ਡਾਂਸਰ ਆ, ਪਰ ਡਾਂਸਰ ਦੇ ਅੰਦਰ ਇੱਕ ਇਨਸਾਨ ਆ। ਇਹ ਜਿਹੜੇ ਗਵਾਰ ਨੇ ਨਾ, ਇਹ ਉਹੀ ਹਰਕਤਾਂ ਕਰਦੇ ਨੇ। ਪਿੱਛੋਂ ਆਇਆ ਵਾ ਮੁੰਡਾ, ਉਹਨੇ ਗਲਾਸ ਮਾਰਿਆ ਆ ਕੇ, ਫਿਰ ਮੇਰੀ ਉਹਨੇ ਬਾਹਾਂ ਬੂਹਾਂ ਫੜੀਆਂ। ਕੋਈ ਗੱਲ ਨਹੀਂ, ਇੱਦਾਂ ਦੀ ਗੱਲਾਂ ਹੁੰਦੀਆਂ ਰਹਿੰਦੀਆਂ ਆ। ਜੇ ਤੁਹਾਨੂੰ ਤੁਹਾਨੂੰ ਪੇ ਕੀਤਾ ਵਾ ਤੇ ਤੁਹਾਨੂੰ ਸਭ ਕੁਝ ਜਰਨਾ ਪੈਣਾ। ਕਈ ਲੋਕ ਸਾਨੂੰ ਕਹਿੰਦੇ ਨੇ ਕਿ ਸਿੱਧਾ ਹੀ ਕਹਿ ਦੇਣਗੇ ਕਿ ਨਾਈਟ ਨੂੰ ਚੱਲੇਂਗੀ, ਇੱਦਾਂ ਕਹਿ ਦਿੰਦੇ ਸਾਨੂੰ। ਜੇ ਉਹਨੇ ਇਹੀ ਕੰਮ ਕਰਨੇ, ਉਹਨੇ ਘਰੇ ਬਹਿ ਕੇ ਵੀ ਕਰ ਲੈਣੇ, ਪੈਸੇ ਕਮਾ ਲੈਣੇ। ਉਹ ਲੱਤਾਂ ਮਾਰ ਰਹੀ ਆ, ਪੈਰਾਂ 'ਤੇ ਸੋਜਾਂ ਪਈਆਂ ਹੋਈਆਂ ਨੇ, it means ਕਿ ਉਹ ਮਿਹਨਤ ਕਰ ਰਹੀ ਆ। ਆਪਾਂ ਇੱਥੋਂ ਤੱਕ ਭਰ ਜਾਂਦੇ ਆ। ਇੱਕ ਜੋਕਰ ਕਹਿੰਦੇ ਨਾ ਜਿਹਨੂੰ ਜੋਕਰ, ਕਿ ਮੂੰਹ 'ਤੇ ਸਮਾਈਲ ਸਾਨੂੰ ਰੱਖਣੀ ਪੈਂਦੀ ਹੈ, ਚਾਹੇ ਲੱਖ ਸਾਡੇ ਘਰ ਦੇ ਵਿੱਚ ਟੈਨਸ਼ਨਾਂ ਹੋਣ। ਹਾਂ, ਵੀ ਆਰ ਡਾਂਸਰ। ਟਰੀਟ ਮੈਂ ਇਹੀ ਚਾਹੁੰਦੀ ਹਾਂ ਕਿ ਦੇਖੋ, ਜਿਵੇਂ ਤੁਹਾਡੀਆਂ ਜੌਬਸ ਨੇ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਕੁਛ ਵੀ ਹੋ, ਤੁਸੀਂ ਆਪਦੇ ਘਰੇ ਕੰਮ ਕਰਦੇ ਹੋ, ਤੇ ਉਵੇਂ ਹੀ ਮੈਂ ਇੱਕ ਡਾਂਸਰ ਹਾਂ, ਮੇਰਾ ਇਹ ਕਿੱਤਾ ਹੈ। ਬਸ ਹੁਣ ਸਾਨੂੰ ਕਹਿੰਦੇ ਨੇ ਕਿ ਤੁਹਾਡੀਆਂ ਲੈ ਇਹ ਕਿਹੜੀ ਮਜਬੂਰੀ ਹੋਈ, ਡਾਂਸ ਹੀ ਕਰਨਾ ਵਾ, ਹੋਰ ਕੁਛ।
ਹੂੰ, ਬਿਲਕੁਲ।
ਬਈ ਡਾਂਸ ਵੀ ਇੱਕ ਜੌਬ ਆ, ਤੁਸੀਂ ਇਹ ਕਿਉਂ ਨਹੀਂ ਸਮਝਦੇ?
ਹੂੰ
ਤੇ ਆਡੀਅੰਸ ਵਾਲੇ ਮੈਨੂੰ ਕਹਿ ਰਹੇ ਨੇ ਕਿ ਤੂੰ ਨੀਚੇ ਆ ਇੱਥੇ, ਮਤਲਬ ਇਹਦੇ ਫਲੋਰ 'ਤੇ ਆ ਕੇ ਡਾਂਸ ਕਰ।
ਹੂੰ
ਮੈਂ ਕਿਹਾ ਕਿ ਮੈਂ ਫਲੋਰ 'ਤੇ ਡਾਂਸ ਨਹੀਂ ਕਰਨਾ ਹੈਗਾ, ਤੇ ਤੁਸੀਂ ਆਪਣਾ ਫਿਰ ਕਹਿੰਦਾ ਤੁਸੀਂ ਨਾ ਜਾਓ, ਕਿ ਤੁਸੀਂ ਪਰੇ ਹੋ ਜਾਓ, ਜਿੱਦਾਂ ਫੁਕਰੀ ਮਾਰਦੇ ਹੁੰਦੇ ਆ।
ਹੂੰ। ਹਾਂ, ਉਹ ਕਿਆ ਸੀ?
ਉਹ ਪੈਗ ਦਾ ਗਲਾਸ ਸੀਗਾ, ਉਹਦੇ ਵਿੱਚ ਪੈਗ ਪਿਆ ਹੋਇਆ ਸੀਗਾ ਕਿਸੇ ਮਤਲਬ ਜਿਹਨੇ ਮੁੰਡੇ ਨੇ, ਉਹਨੇ ਇਵੇਂ ਹੀ ਮੇਰੇ ਵੱਲ ਮਾਰਿਆ।
ਹਾਂ ਹਾਂ
ਉਹਨਾਂ ਨੇ ਆਪਣੀ ਵੱਲੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਲੱਗਿਆ ਨਹੀਂ ਉਹ ਗਲਾਸ।
ਹਾਂ। ਅੱਛਾ।
ਮੇਰੇ ਅੱਗੇ ਉਹ ਮੁੰਡਾ ਖੜਾ ਹੋ ਗਿਆ ਸੀਗਾ ਜਿਹੜਾ ਮੈਨੂੰ ਖਿੱਚ ਰਿਹਾ ਸੀਗਾ, ਅਤੇ ਬਸ ਫਿਰ ਮੇਰਾ ਪਾਰਾ ਹਾਈ ਹੋ ਗਿਆ ਅਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਕੱਢਤੀਆਂ।
ਹਾਂ ਹਾਂ ਹਾਂ। ਮਤਲਬ ਉਹ ਐਕਸ਼ਨ ਦਾ ਰਿਐਕਸ਼ਨ ਸੀਗਾ।
ਐਕਸ਼ਨ ਦਾ ਰਿਐਕਸ਼ਨ ਸੀਗਾ। ਜੇ ਤੁਸੀਂ ਕਿਸੇ ਨੂੰ ਤਾਉਂਗੇ, ਹੁਣ ਮੈਂ ਤੁਹਾਡੇ ਨਾਲ ਜ਼ਬਰਦਸਤੀ ਲੜੀ ਜਾਵਾਂ ਤੇ ਫਿਰ ਤਾਂ ਮੈਂ ਮੈਂਟਲ, ਜੇ ਤੁਸੀਂ ਮੈਨੂੰ ਛੇੜੂਗੇ ਤਾਂ ਮੈਂ ਤਾਂ ਫਿਰ ਲੜੂੰਗੀ ਨਾ।
ਹੂੰ। ਕੱਲ ਤੋਂ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਵਿਆਹ ਸਮਾਰੋਹ ਤੇ ਇੱਕ ਲੜਕੀ ਹੈ ਜੋ ਸਟੇਜ ਤੇ ਡਾਂਸ ਦਾ ਕੰਮ ਕਰ ਰਹੀ ਹੈ ਤੇ ਕੁਝ ਜਿਹੜੇ ਵਿਆਹ ਦੇ ਵਿੱਚ ਨੌਜਵਾਨ ਨੇ ਉਹਨਾਂ ਦੇ ਵਿਚਕਾਰ ਆਪਸ 'ਚ ਇੱਕ ਤਕਰਾਰ ਹੁੰਦੀ ਹੈ। ਲੜਕੀ ਵੀ ਸ਼ਬਦਾਵਲੀ ਜਿਹੜਾ ਉਹ ਗਲਤ ਬੋਲਦੀ ਹੈ ਤੇ ਇੱਕ ਲੜਕੇ ਦੇ ਵੀ ਵੱਲੋਂ ਕੁਝ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਉਸ ਲੜਕੀ ਤੇ ਕੀਤੀ ਜਾਂਦੀ ਹੈ। ਉਹ ਲੜਕੀ ਇਸ ਸਮੇਂ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਮ, ਕੱਲ ਜਿਹੜੀ ਘਟਨਾ ਵਾਪਰੀ ਉਹ ਕਿੱਥੇ ਦੀ ਘਟਨਾ ਸੀ ਤੇ ਐਕਚੁਅਲ ਦੇ ਵਿੱਚ ਹੋਇਆ ਕੀ ਹੈ? ਤੁਸੀਂ ਵੀ ਤਲਖੀ ਦੇ ਵਿੱਚ ਆਏ, ਤੁਹਾਡੇ ਵੀ ਅੱਗੋਂ ਉਹਨਾਂ ਨੌਜਵਾਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਅਸਲ ਦੇ ਵਿੱਚ ਕਹਾਣੀ ਕੀ ਸੀ ਸਾਰੀ?
ਕਹਾਣੀ ਤਾਂ ਜੀ ਕਹਾਣੀ ਇਹੀ ਨੋਰਮਲ ਕਹਾਣੀ ਹੈ। ਇਹ ਜਿਹੜੀਆਂ ਡਾਂਸਰਸ ਵਗੈਰਾ ਜਿਵੇਂ ਲਫ਼ਜ਼ ਯੂਜ਼ ਹੁੰਦੇ ਆ ਜਿਵੇਂ ਨਾ, ਵੈਸੇ ਸਾਨੂੰ ਕੋਈ ਗੁੱਸਾ ਨਹੀਂ ਲੱਗਦਾ ਇਹ ਚੀਜ਼ ਦਾ ਕਿ ਅਸੀਂ ਡਾਂਸਰ ਹਾਂ। ਹਾਂ, ਵੀ ਆਰ ਡਾਂਸਰਸ, ਪਰ ਕਈ ਲੋਕ ਜਿਹੜੇ ਪੰਜਾਬੀ ਲੋਕ ਨੇ, ਉਹਨਾਂ ਦੀ ਥਿੰਕਿੰਗ ਥੋੜ੍ਹੀ ਜਿਹੀ ਔਕਵਰਡ ਜਿਹੀ ਹੈ ਨਾ। ਆਪਾਂ ਚਲੋ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਚਲੋ ਜੋ ਵੀ ਹੈ ਵਟਐਵਰ। ਅਤੇ ਕੱਲ੍ਹ ਸਮਰਾਲਾ ਇਹ ਸੀਗਾ ਮੇਰਾ ਸ਼ੋਅ ਗਿੱਲ ਪੈਲਸ ਦੇ ਵਿੱਚ, ਗਿੱਲ ਰਿਜ਼ੋਰਟ I think ਇੱਦਾਂ।
ਹੂੰ
ਮੈਨੂੰ ਕਿਸੇ ਹੋਰ ਨੇ ਸਪੋਂਸਰ ਕੀਤਾ ਸੀ, ਮੇਰੀ ਜਾਣ ਪਹਿਚਾਣ ਦਾ ਗਰੁੱਪ ਨਹੀਂ ਸੀਗਾ ਉਹ।
ਜੀ। ਹੂੰ
ਅਤੇ ਉੱਥੇ ਆਡੀਅੰਸ ਵਾਲੇ ਸੀਗੇ, ਮੈਂ ਆਪਦੀ ਮਸਤੀ ਦੇ ਵਿੱਚ ਪਰਫੋਰਮ ਕਰ ਰਹੀ ਸੀਗੀ ਅਤੇ ਆਡੀਅੰਸ ਵਾਲੇ ਮੈਨੂੰ ਕਹਿ ਰਹੇ ਨੇ ਕਿ ਤੂੰ ਨੀਚੇ ਆ ਇੱਥੇ, ਮਤਲਬ ਇਹਦੇ ਫਲੋਰ 'ਤੇ ਆ ਕੇ ਡਾਂਸ ਕਰ।
ਹੂੰ ਹੂੰ
ਮੈਂ ਕਿਹਾ ਕਿ ਮੈਂ ਫਲੋਰ 'ਤੇ ਡਾਂਸ ਨਹੀਂ ਕਰਨਾ ਹੈਗਾ ਅਤੇ ਤੁਸੀਂ ਆਪਣਾ, ਫਿਰ ਕਹਿੰਦਾ ਤੁਸੀਂ ਨਾ ਜਾਓ, ਕਿ ਤੁਸੀਂ ਪਰੇ ਹੋ ਜਾਓ, ਜਿੱਦਾਂ ਫੁਕਰੀ ਮਾਰਦੇ ਹੁੰਦੇ ਆ, ਕਹਿੰਦਾ ਤੁਸੀਂ ਜਾਓ।
ਹੂੰ ਅੱਛਾ। ਹਾਂ।
ਮੈਂ ਕਿਹਾ ਕਿ ਨਹੀਂ, ਮੈਂ ਨਹੀਂ ਜਾਣਾ ਹੈਗਾ। ਕਿਉਂ, ਮੈਂ ਕਿਉਂ ਜਾਵਾਂ, ਮੈਂ ਤਾਂ ਆਰਟਿਸਟ ਹਾਂ, ਮੈਂ ਤਾਂ ਇੱਥੇ ਖੜੂੰਗੀ, ਠੀਕ ਆ।
ਹੂੰ
ਅਤੇ ਫਿਰ ਉਹਨੇ ਕੀ ਕੀਤਾ, ਜਿਹੜਾ ਪਿੱਛੋਂ ਆਇਆ ਵਾ ਮੁੰਡਾ, ਉਹਨੇ ਗਲਾਸ ਮਾਰਿਆ ਆ ਕੇ, ਫਿਰ ਮੇਰੀ ਉਹਨੇ ਬਾਹਾਂ ਬੂਹਾਂ ਫੜੀਆਂ ਅਤੇ ਮੈਂ ਫਿਰ ਓਬਵੀਅਸਲੀ ਜੇ ਤੁਸੀਂ ਕਿਸੇ ਨੂੰ ਪਹਿਲਾਂ ਵੀ ਕਈ ਚੀਜ਼ਾਂ ਇਹ ਹੁੰਦੀਆਂ ਰਹਿੰਦੀਆਂ ਨੇ ਮਾੜੀਆਂ ਮੋਟੀਆਂ, ਕਿ ਕੋਈ ਇਸ਼ਾਰੇ ਕਰ ਰਿਹਾ, ਅੱਛਾ ਠੀਕ ਹੈ ਇਗਨੋਰ, ਇੱਧਰ ਦੇਖ ਲਓ, ਉਹ ਕਰ ਰਿਹਾ, ਨਹੀਂ ਤਾਂ ਆਪਣੀ ਮਸਤੀ ਕਰ ਲਓ, ਹੈ ਨਾ, ਕੁਛ ਕਰ ਲਓ।
ਹੂੰ ਹੂੰ ਹੂੰ
ਆਪਾਂ ਇੱਥੋਂ ਤੱਕ ਭਰ ਜਾਂਦੇ ਹਾਂ।
ਹੂੰ
ਇੱਕ ਜੋਕਰ ਕਹਿੰਦੇ ਨਾ ਜਿਹਨੂੰ ਜੋਕਰ, ਕਿ ਮੂੰਹ 'ਤੇ ਸਮਾਈਲ ਸਾਨੂੰ ਰੱਖਣੀ ਪੈਂਦੀ ਹੈ, ਚਾਹੇ ਲੱਖ ਸਾਡੇ ਘਰ ਦੇ ਵਿੱਚ ਟੈਨਸ਼ਨਾਂ ਹੋਣ, ਕੁਛ ਹੋਵੇ, ਹੈ ਨਾ, ਅਤੇ ਸਾਨੂੰ ਇੱਕ ਜੋਕਰਾਂ ਵਾਂਗੂ ਕੰਮ ਕਰਨਾ ਪੈਂਦਾ ਆ।
ਹੂੰ ਹੂੰ
ਚਲੋ ਉਹ ਅਸੀਂ ਆਪਦੀ ਮਰਜ਼ੀ ਨਾਲ ਤਾਂ ਕੋਈ, ਦੇਖੋ ਮੈਂ ਚੁਣਿਆ ਹੋਇਆ, ਮੈਨੂੰ ਕਿਸੇ ਨੇ ਉਹ ਨਹੀਂ ਹੈ, ਜਿਵੇਂ ਤੁਹਾਡੀ ਜੋਬ ਆ ਉਵੇਂ ਸਾਡੀ ਜੋਬ ਆ, ਠੀਕ ਆ।
ਬਿਲਕੁਲ। ਹੂੰ
ਕਈ ਲੋਕ ਹੁਣ ਸਾਨੂੰ ਕਹਿੰਦੇ ਨੇ ਕਿ ਤੁਹਾਡੀਆਂ ਲੈ ਇਹ ਕਿਹੜੀ ਮਜਬੂਰੀ ਹੋਈ, ਡਾਂਸ ਹੀ ਕਰਨਾ ਵਾ, ਹੋਰ ਕੁਛ।
ਹੂੰ ਬਿਲਕੁਲ।
ਬਈ ਡਾਂਸ ਵੀ ਇੱਕ ਜੋਬ ਆ, ਤੁਸੀਂ ਇਹ ਕਿਉਂ ਨਹੀਂ ਸਮਝਦੇ?
ਹੂੰ ਹੂੰ
ਡਾਂਸ ਜਿਹੜਾ ਵਾ ਉਹ ਇੱਕ ਜੋਬ ਆ, ਜਿਵੇਂ ਕੋਈ ਡਾਕਟਰ ਆ, ਕੋਈ ਕੋਚ ਆ, ਕੋਈ ਕੁਛ ਆ।
ਹੂੰ
ਸਾਨੂੰ ਸਾਨੂੰ ਇਸ ਕੰਮ ਦੇ ਵਿੱਚ ਇੰਟਰਸਟ ਆ, ਅਸੀਂ ਡਾਂਸ ਕਰਦੇ ਹਾਂ, ਚਲੋ ਹੈ ਨਾ।
ਹੂੰ
ਕੋਈ ਕੋਈ ਕੁੜੀਆਂ ਕਹਿੰਦੀਆਂ ਮਜਬੂਰੀ ਹੈ, ਚਲੋ ਮਜਬੂਰੀ ਵੀ ਹੋਊਗੀ, ਹੈ ਨਾ, ਪਰ ਮੈਂ ਜੇ ਡਾਂਸ ਕਰ ਰਹੀ ਹਾਂ, ਫਾਈਨੈਂਸ਼ੀਅਲੀ ਮੈਨੂੰ ਪ੍ਰੋਬਲਮ ਆ, ਮੈਂ ਤਾਂ ਕਰ ਰਹੀ ਹਾਂ, ਠੀਕ ਹੈ।
ਹਾਂ। ਹੂੰ
ਮੈਂ ਹਾਲੇ ਅੱਗੇ ਵੀ ਲਾਈਫ ਦੇ ਵਿੱਚ ਸਟਰਗਲ ਕਰਨਾ, ਉਹਦੇ ਵਾਸਤੇ ਪੈਸੇ ਚਾਹੀਦੇ ਹੁੰਦੇ ਆ ਅਤੇ ਇਸ ਲਾਈਨ ਦੇ ਵਿੱਚ ਅੱਛੀ ਖਾਸੀ ਮਤਲਬ ਇਨਕਮ ਮਿਲ ਜਾਂਦੀ ਹੈ, ਹੈ ਨਾ।
ਹੂੰ
ਅਤੇ ਇੰਨੀ ਮੈਂ ਪੜ੍ਹੀ ਲਿਖੀ ਵੀ ਥੋੜ੍ਹੀ ਘੱਟ ਆ, ਅਤੇ ਜੇ ਮੈਂ ਜੋਬ ਵੀ ਕਰਾਂਗੀ ਜਾਂ ਕੁਛ ਵੀ ਕਰਾਂਗੀ ਤਾਂ ਮੈਨੂੰ ਮਤਲਬ ਉਹ ਚੀਜ਼ ਜਿੰਨੀ ਮੈਨੂੰ ਚਾਹੀਦੀ ਆ ਉਹ ਨਹੀਂ ਮਿਲੂਗੀ।
ਹੂੰ ਹਾਂ। ਹਾਂ।
ਅਤੇ ਮੈਂ ਆਪਦੀ ਮਰਜ਼ੀ ਨਾਲ ਇਸ ਲਾਈਨ 'ਚ ਕੰਮ ਕਰ ਰਹੀ ਹਾਂ ਅਤੇ ਕੋਈ ਮੈਨੂੰ ਅੱਜ ਤੱਕ ਦੀ ਸੀਨ ਦੇ ਵਿੱਚ ਇੱਦਾਂ ਦਾ ਸੀਨ ਪਹਿਲੀ ਵਾਰ ਹੋਇਆ ਵਾ।
ਹੂੰ
ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ, ਮੈਂ ਪਟਿਆਲੇ ਤੋਂ ਕੰਮ ਸ਼ੁਰੂ ਕੀਤਾ ਸੀ ਜੀ, ਅਤੇ ਉਸ ਤੋਂ ਬਾਅਦ ਮੈਂ ਇੱਥੇ ਲੁਧਿਆਣੇ ਆਈ ਹਾਂ, ਠੀਕ ਹੈ।
ਹੂੰ ਹੂੰ ਹੂੰ
ਫਿਰ ਚਲੋ ਹੌਲੀ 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 ਕਰਕੇ ਸੋਸ਼ਲ ਮੀਡੀਆ 'ਤੇ ਵਧੀਆ ਮਤਲਬ ਚੱਲੀਆਂ ਵੀਡੀਓ, ਹੈ ਨਾ, ਡਿਮਾਂਡ ਆਉਣ ਲੱਗ ਗਈ ਸ਼ੋਅ 'ਤੇ, ਪੇਮੈਂਟ ਵੀ ਵਧੀਆ ਮੇਰੀ।
ਹੂੰ ਹੂੰ
ਫਿਰ ਹੌਲੀ ਹੌਲੀ ਜਾ ਕੇ ਜਿਹੜੇ ਲੋਕ ਮੇਰੇ ਨਾਲ ਖੜ੍ਹੇ ਸੀਗੇ ਪਹਿਲਾਂ, ਅਤੇ ਉਹੀ ਲੋਕ ਫਿਰ ਮੇਰੇ ਓਪੋਜ਼ਿਟ ਹੋ ਗਏ ਕਿ ਬਈ ਇਹ ਕਿਉਂ ਅੱਗੇ ਜਾ ਰਹੀ ਆ।
ਹਾਂ। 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 ਜਦੋਂ ਉਹ ਉੱਥੇ ਇਹ ਘਟਨਾ ਵਾਪਰੀ, ਸ਼ੁਰੂਆਤ ਕਿੱਥੋਂ ਹੋਈ ਸੀਗੀ? ਜਦੋਂ ਉਹਨਾਂ ਨੇ ਤੁਸੀਂ ਕਿਹਾ ਕਿ ਇਸ਼ਾਰੇ ਕੀਤੇ, ਫਿਰ ਸ਼ੁਰੂਆਤ ਸਾਰੀ ਕਿੱਥੋਂ ਹੋਈ ਸੀ? ਤੁਹਾਡੇ ਕੋਈ ਮਾਰਨ ਵੀ ਕੁਛ ਆ ਰਿਹਾ ਸੀਗਾ, ਕੀ ਵਾਕਿਆ ਹੋਇਆ ਸੀ?
ਉਹ ਪੈਗ ਦਾ ਗਲਾਸ ਸੀਗਾ, ਉਹਦੇ ਵਿੱਚ ਪੈਗ ਪਿਆ ਹੋਇਆ ਸੀਗਾ ਕਿਸੇ ਮਤਲਬ ਜਿਹੜੇ ਮੁੰਡੇ ਨੇ, ਉਹਨੇ ਇਵੇਂ ਹੀ ਮੇਰੇ ਵੱਲ ਮਾਰਿਆ।
ਹਾਂ। ਹਾਂ। ਹਾਂ।
ਉਹਨਾਂ ਨੇ ਆਪਣੀ ਵੱਲੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਲੱਗਿਆ ਨਹੀਂ ਉਹ ਗਲਾਸ।
ਹਾਂ। ਅੱਛਾ।
ਮੇਰੇ ਅੱਗੇ ਉਹ ਮੁੰਡਾ ਖੜ੍ਹਾ ਹੋ ਗਿਆ ਸੀਗਾ ਜਿਹੜਾ ਮੈਨੂੰ ਖਿੱਚ ਰਿਹਾ ਸੀਗਾ, ਅਤੇ ਬਸ ਫਿਰ ਮੇਰਾ ਪਾਰਾ ਹਾਈ ਹੋ ਗਿਆ ਅਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਕੱਢਤੀਆਂ।
ਹਾਂ। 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 ਹਾਂ।
ਅਤੇ ਜੇ ਤੁਸੀਂ ਇਹ ਕਹਿੰਦੇ ਹੋ ਕਿ ਕੁੜੀ ਵੱਲੋਂ ਅਪਸ਼ਬਦਾਵਲੀ ਜੋ ਵੀ ਤੁਸੀਂ ਕਹਿ ਰਹੇ ਹੋ ਵਰਤੀ ਗਈ ਆ, ਅਤੇ ਕੁੜੀਆਂ ਵਾਸਤੇ ਕੋਈ ਇਹੋ ਜਿਹੇ ਵਰਡ ਹੋਣੇ ਚਾਹੀਦੇ ਆ ਕਿ ਸਿਰਫ ਜਿਹੜੀਆਂ ਕੁੜੀਆਂ ਯੂਜ਼ ਕਰਨ ਅਤੇ ਮੁੰਡੇ ਇਹ ਗੱਲਾਂ ਨਾ ਕਹਿ ਸਕਣ।
ਹਾਂ। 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 ਮਤਲਬ ਉਹ ਐਕਸ਼ਨ ਦਾ ਰਿਐਕਸ਼ਨ ਸੀਗਾ।
ਐਕਸ਼ਨ ਦਾ ਰਿਐਕਸ਼ਨ ਸੀਗਾ। ਜੇ ਤੁਸੀਂ ਕਿਸੇ ਨੂੰ ਤਾਉਂਗੇ, ਹੁਣ ਮੈਂ ਤੁਹਾਡੇ ਨਾਲ ਜ਼ਬਰਦਸਤੀ ਲੜੀ ਜਾਵਾਂ ਤੇ ਫਿਰ ਤਾਂ ਮੈਂ ਮੈਂਟਲ ਹਾਂ, ਜੇ ਤੁਸੀਂ ਮੈਨੂੰ ਛੇੜੂਗੇ ਤਾਂ ਮੈਂ ਤਾਂ ਫਿਰ ਲੜੂੰਗੀ ਨਾ।
ਹਾਂ। ਹੂੰ ਹੂੰ ਤੇ ਉਸ ਤੋਂ ਬਾਅਦ ਉਹਨਾਂ ਲੋਕਾਂ ਦੇ ਵੱਲੋਂ ਕੁਝ ਤੁਹਾਡੇ ਨਾਲ ਕੋਈ ਗੱਲਬਾਤ ਬੈਠ ਕੇ ਕਰ- ਹੋਣ ਦੀ ਕੋਸ਼ਿਸ਼ ਹੋਈ ਕਿ ਉੱਥੇ ਉਹ ਸਾਰੀ ਕਹਾਣੀ ਖਤਮ ਹੋ ਗਈ ਸੀ ਜਾਂ ਕੋਈ ਉੱਥੇ ਲੜਾਈ ਦੇ ਵਿੱਚ ਕੋਈ ਵਾਧਾ ਹੋਇਆ ਜਾਂ ਉਹ ਖਤਮ ਹੋ ਗਈ ਸੀ ਗੱਲ ਉੱਥੇ ਸਾਰੀ?
ਨਹੀਂ, ਵਾਧਾ ਉੱਥੇ ਤਾਂ ਕੋਈ ਹੋਇਆ ਨਹੀਂ ਸੀਗਾ, ਕਿਉਂਕਿ ਮੈਂ ਉੱਥੋਂ ਹੀ ਪੁਲਿਸ ਨੂੰ ਫੋਨ ਲਾਣੇ ਸ਼ੁਰੂ ਕਰਤੇ ਸੀਗੇ।
ਹੂੰ
ਮੈਂ ਉੱਥੇ ਬੈਠ ਕੇ ਪੁਲਿਸ ਨੂੰ ਫੋਨ ਲਾਣੇ ਸ਼ੁਰੂ ਕਰਤੇ ਸੀਗੇ ਅਤੇ ਉਹ ਫੋਨ ਲੱਗ ਨਹੀਂ ਰਿਹਾ ਸੀ ਉਸ ਟਾਈਮ 'ਤੇ।
ਹੂੰ
ਅਤੇ ਫਿਰ ਇਹਨਾਂ ਨੇ ਆ ਕੇ ਮੇਰੇ ਕੋਲ, ਉਹੀ ਪਤਾ ਨਹੀਂ ਉਹ ਬੰਦੇ ਆਏ ਨੇ ਜਾਂ ਕੁਛ ਆਏ ਨੇ, ਉਹ ਆ ਕੇ ਬੰਦੇ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਭਾਈ ਕਿਵੇਂ, ਕੋਈ ਗੱਲ ਨਹੀਂ, ਇੱਦਾਂ ਦੀ ਗੱਲਾਂ ਹੁੰਦੀਆਂ ਰਹਿੰਦੀਆਂ ਆ, ਜੇ ਤੁਹਾਨੂੰ ਤੁਹਾਨੂੰ ਪੇ ਕੀਤਾ ਵਾ ਤਾਂ ਤੁਹਾਨੂੰ ਸਭ ਕੁਛ ਜਰਨਾ ਪੈਣਾ।
ਹੂੰ ਹੂੰ ਹੂੰ
ਠੀਕ ਆ, ਅਸੀਂ ਜਰਿਆ ਹੋਇਆ ਵਾ, ਬਹੁਤ ਕੁਛ ਜਰਿਆ ਹੋਇਆ ਆ ਅਸੀਂ, ਠੀਕ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਹੁਣ ਅਸੀਂ ਸਿੱਧੀ ਆਪਦੀ ਇਨਸਲਟ ਹੀ ਕਰਵਾ ਲਈਏ।
ਹੂੰ ਹੂੰ
ਡਾਂਸਰ ਆ, ਪਰ ਡਾਂਸਰ ਦੇ ਅੰਦਰ ਇੱਕ ਇਨਸਾਨ ਆ, ਇੱਕ ਇਨਸਾਨ ਆ ਉਹਦੇ ਅੰਦਰ, ਉਹਦੀਆਂ ਵੀ ਭਾਵਨਾ ਨੇ, ਉਹ ਵੀ ਤੁਹਾਨੂੰ ਗਾਲ ਕੱਢ ਸਕਦਾ ਆ, ਠੀਕ ਆ ਨਾ।
ਹੂੰ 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 ਬਿਲਕੁਲ।
ਇਹ ਚੀਜ਼ ਹੁੰਦੀ ਹੈ ਕਿ ਤੁਸੀਂ ਜੇ ਤੁਸੀਂ ਇੱਕ ਬੰਦੇ ਦੀ ਪ੍ਰੋਫਾਈਲ ਉਹਦੇ 'ਤੇ ਥੱਪਾ ਲਾਤਾ ਕਿ ਉਹ ਡਾਂਸਰ ਆ, ਤਾਂ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਉਹ ਅੱਗੇ ਉਹਦਾ ਦਿਮਾਗ, ਉਹ ਇਨਸਾਨ ਵੀ ਆ।
ਹਾਂ ਹਾਂ ਹਾਂ। ਪਹਿਲਾਂ ਵੀ ਕਦੇ ਕੋਈ ਇੱਦਾਂ ਦੇ ਇੰਸੀਡੈਂਟਸ ਹੋਏ ਤੁਹਾਡੇ ਨਾਲ? ਕਿਉਂਕਿ ਤੁ- ਤੁਹਾਡਾ ਕਿੱਤਾ ਹੀ ਇਹੀ ਹੈ ਤੇ ਤੁਹਾਨੂੰ ਰੋਜ਼ ਇੱਦਾਂ ਦੀਆਂ ਚੀਜ਼ਾਂ ਨਾਲ ਅ, ਜੂਝਣਾ ਪੈਂਦਾ ਹੋਏਗਾ।
ਮਾੜੀਆਂ ਮੋਟੀਆਂ ਹੁੰਦੀਆਂ ਨੇ। ਕਈ ਲੋਕ ਸਾਨੂੰ ਕਹਿੰਦੇ ਨੇ ਕਿ ਸਿੱਧਾ ਹੀ ਕਹਿ ਦਿੰਦੇ ਕਿ ਨਾਈਟ ਨੂੰ ਚੱਲੇਂਗੀ, ਇੱਦਾਂ ਕਹਿ ਦਿੰਦੇ ਸਾਨੂੰ।
ਹਾਂ।
ਅਤੇ ਫਿਰ ਉਹਨਾਂ ਨੂੰ ਮੈਂ ਕਹਿੰਦੀ ਹਾਂ ਕਿ ਕਿ I am not call girl, I am a dancer, I am a performer artist.
ਹੂੰ ਹੂੰ
ਥੋੜ੍ਹਾ ਜਿਹਾ ਨਾ ਇਹਨਾਂ ਨੂੰ ਮੈਂ ਇਹ ਸਮਝਾਉਣਾ ਚਾਹੁੰਦੀ ਹਾਂ ਇਸ, ਚਲੋ ਤੁਸੀਂ ਆਏ, ਤੁਹਾਡਾ ਧੰਨਵਾਦ, ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇੱਕ ਡਾਂਸਰ ਅਤੇ ਇੱਕ ਪ੍ਰੋਸਟੀਚਿਊਟ 'ਚ ਫਰਕ ਹੁੰਦਾ ਆ।
ਹੂੰ ਹੂੰ
ਜੇ ਕੁੜੀ ਸਟੇਜ 'ਤੇ ਲੱਤਾਂ ਮਾਰ ਰਹੀ ਹੈ ਨਾ, ਅਤੇ ਜੇ ਉਹਨੇ ਇਹੀ ਕੰਮ ਕਰਨੇ, ਉਹਨੇ ਘਰੇ ਬਹਿ ਕੇ ਵੀ ਕਰ ਲੈਣੇ, ਪੈਸੇ ਕਮਾ ਲੈਣੇ।
ਹੂੰ
ਉਹ ਲੱਤਾਂ ਮਾਰ ਰਹੀ ਆ, ਪੈਰਾਂ 'ਚ ਸੋਜਾਂ ਪਈਆਂ ਹੋਈਆਂ ਨੇ, it means ਕਿ ਉਹ ਮਿਹਨਤ ਕਰ ਰਹੀ ਆ।
ਹੂੰ ਪਰ ਲੋਕ ਤਾਂ ਬਹੁਤ ਅ, ਗੰਦੀ ਨਿਗਾਹ ਦੇ ਨਾਲ ਵੀ ਦੇਖਦੇ ਆ, ਖਾਸ ਤੌਰ ਤੇ ਆਰਕੈਸਟਰਾ ਜਿੰਨੀਆਂ ਵੀ ਕੁੜੀਆਂ ਹੁੰਦੀਆਂ ਨੇ, ਹਰ ਕਿਸੇ ਨਾਲ ਗੰਦੀ ਨਜ਼ਰ ਨਜ਼ਰ ਵੀ ਕਰਨ ਦੀ ਕੋਸ਼ਿਸ਼ ਕਰਦੇ, ਕਾਫੀ ਕੁਝ ਤੁਹਾਨੂੰ ਝੇਲਣਾ ਪੈਂਦਾ ਹੋਵੇਗਾ।
ਝੇਲਣਾ ਪੈਂਦਾ ਵਾ, ਉਹ ਹੁਣ ਇੱਕ ਰੈਗੂਲਰੀ ਰੂਟੀਨ ਜਿਹੀ ਬਣ ਜਾਂਦੀ ਹੈ ਕਿ ਠੀਕ ਆ। ਨਹੀਂ, ਪਰ ਹਮੇਸ਼ਾ ਇੱਦਾਂ ਦੇ ਲੋਕ ਨਹੀਂ ਹੁੰਦੇ। ਮੇਰੀਆਂ ਜਿਹੜੀਆਂ ਪਾਰਟੀਜ਼ ਵਗੈਰਾ ਹੁੰਦੀਆਂ ਆ, ਐਨ ਆਰ ਆਈ ਬੰਦੇ ਹੁੰਦੇ ਆ, ਇੰਨੇ ਸਵੀਟ, ਇੰਨੇ ਚੰਗੇ, ਆ ਕੇ ਸਾਡੇ ਨਾਲ ਗੱਲਬਾਤ ਕਰਦੇ ਆ, ਇੱਜ਼ਤ ਕਰਦੇ, ਰਿਸਪੈਕਟ ਕਰਦੇ ਆ। ਇਹ ਜਿਹੜੇ ਗਵਾਰ ਨੇ ਨਾ, ਇਹ ਉਹੀ ਹਰਕਤਾਂ ਕਰਦੇ ਨੇ। ਬਾਕੀ ਜਿਹੜੀ ਪਾਰਟੀਆਂ ਵਧੀਆ ਹੁੰਦੀਆਂ ਜਾਂ ਕੁਛ ਹੁੰਦੀਆਂ, ਉਹ ਇੱਦਾਂ ਦੀਆਂ ਸਾਡੀਆਂ ਹਰਕਤ ਹਰਕਤਾਂ ਨਹੀਂ ਕਰਦੇ।
ਹੂੰ
ਇਹ ਸਾਰੇ ਲੋਕ ਨਹੀਂ ਕਰਦੇ ਇੱਦਾਂ ਦੀਆਂ ਹਰਕਤਾਂ।
ਤੁਸੀਂ ਪੁਲਿਸ ਨੂੰ ਫਿਰ ਇਤਲਾਹ ਕੋਈ ਦਿੱਤੀ, ਕੋਈ ਕ- ਕਾਰ- ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਸਮਰਾਲੇ ਦਰਖਾਸਤ ਦਿੱਤੀ ਹੋਈ ਆ ਅਤੇ ਉਹਨੇ ਉਹ ਕਹਿ ਰਹੇ ਦੋ ਤਿੰਨ ਦਿਨ ਲੱਗ ਜਾਣਗੇ ਇਹ ਚੀਜ਼, ਮਤਲਬ ਪ੍ਰੋਸੀਜਰ ਚੱਲਣ 'ਚ ਦੋ ਤਿੰਨ ਦਿਨ ਲੱਗ ਜਾਣਗੇ।
ਹਾਂ ਹਾਂ ਹਾਂ। ਕੋਈ ਹੋਰ ਵੀ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਨ ਕਰੋਗੇ, ਕੋਈ ਕੇਸ ਕਰਨ ਦੀ ਕੋਸ਼ਿਸ਼ ਕਰੋਗੇ ਉਹਨਾਂ ਤੇ? ਹਾਂ
ਬਿਲਕੁਲ, ਮੈਂ ਕੇਸ ਕਰਨਾ, ਮੈਂ ਆਪਦੀ ਮਾਨਹਾਨੀ ਦਾ, ਮੈਂ ਆਪਣੀ ਸੈਲਫ ਰਿਸਪੈਕਟ ਲਈ ਕੇਸ ਕਰਨਾ ਆ, ਬਿਲਕੁਲ ਕਰਾਂਗੀ ਮੈਂ।
ਹਾਂ ਹਾਂ ਹਾਂ। ਤੁਹਾਨੂੰ ਲੱਗਦਾ ਕਿ ਜੋ ਰਿਐਕਸ਼ਨ ਤੁਹਾਡਾ ਸੀਗਾ ਉਹ ਠੀਕ ਸੀਗਾ ਉੱਥੇ?
ਹਾਲੇ ਦੇਖੋ, ਮੈਂ ਗਲਤ ਇਹ ਚੀਜ਼ ਬੋਲੀ ਆ, ਇਹ ਦੁਨੀਆ ਦੇਖ ਰਹੀ ਆ, ਪਰ ਉਹ ਚੀਜ਼ ਦੇਖੋ ਜਿਹੜੀ ਮੇਰੇ ਮੈਨੂੰ ਉਕਸਾਇਆ ਕਿਉਂ ਕਿਸੇ ਨੇ।
ਹਾਂ। ਹੂੰ
ਮੈਂ ਹੁਣ ਕਿਉਂ ਨਹੀਂ ਤੁਹਾਨੂੰ ਗਾਲਾਂ ਕੱਢ ਰਹੀ?
ਹੂੰ
ਉਕਸਾਇਆ ਗਿਆ ਤਾਂ ਹੀ ਤਾਂ ਗਾਲਾਂ ਕੱਢੀਆਂ ਨਾ ਮੈਂ।
ਹੂੰ
ਅਤੇ ਇਹ ਥੋੜ੍ਹੀ ਹੈ ਕਿ ਹੁਣ ਮੈਂ ਫੀਮੇਲ ਹਾਂ ਅਤੇ ਮੈਂ ਮੁੰਡਿਆਂ ਵਾਲੀਆਂ ਗਾਲਾਂ ਨਹੀਂ ਕੱਢ ਸਕਦੀ।
ਕੀ ਲੋਕ ਉਸ ਤੋਂ ਬਾਅਦ, ਉਸ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦੇ ਫੋਨ ਆ ਰਹੇ ਨੇ, ਕੀ ਕਹਿ ਰਹੇ ਨੇ ਲੋਕ ਤੁਹਾਨੂੰ?
ਕੁਛ ਨਹੀਂ, ਮੈਨੂੰ ਤਾਂ ਕੋਲ ਆ ਰਹੇ ਸਿਰਫ ਰਿਪੋਰਟਰਸ ਦੇ ਹੀ ਆ ਰਹੇ ਨੇ ਅਤੇ ਮੈਂ ਚੁੱਕਦੀ ਵੀ ਹਾਲੇ ਰਿਪੋਰਟਰਸ ਦੇ ਹੀ ਪਈ ਹਾਂ ਅਤੇ ਹੋਰ ਕਿਸੇ ਦੇ ਕੋਲਸ ਵਗੈਰਾ ਨਹੀਂ ਆ ਰਹੇ ਮੈਨੂੰ।
ਹਾਂ ਹਾਂ। ਕੀ ਕੀ ਲੋਕਾਂ ਨੂੰ ਵੀ ਕੀ ਅਪੀਲ ਕਰੋਗੇ ਵੀ ਕਿਸ ਕਿੱਦਾਂ ਦੀ ਤੁਹਾਡੇ ਤੁਹਾਨੂੰ ਲੋਕਾਂ ਨੂੰ ਕਿਸ ਤਰ੍ਹਾਂ ਦੀ ਨਜ਼ਰ ਦੇ ਨਾਲ ਦੇਖਣ ਜਾਂ ਕਿੱਦਾਂ ਤੁਹਾਨੂੰ ਟਰੀਟ ਕਰਨ?
ਹਾਂਜੀ ਹਾਂਜੀ।
ਟਰੀਟ ਤਾਂ ਦੇਖੋ ਜੀ ਸਾਰੇ ਵਧੀਆ ਹੀ ਕਰਦੇ ਨੇ ਤਕਰੀਬਨ, ਕੋਈ ਕੋਈ ਕੁਛ ਕੁਛ ਬੰਦੇ ਹੁੰਦੇ ਨੇ ਜਿਹੜੇ ਇੱਦਾਂ ਦੇ ਬੇਵਕੂਫ ਹੁੰਦੇ ਨੇ, ਵਿੱਚ ਨਿਕਲ ਆਉਂਦੇ ਨੇ।
ਹਾਂ
ਟਰੀਟ ਮੈਂ ਇਹੀ ਚਾਹੁੰਦੀ ਹਾਂ ਕਿ ਦੇਖੋ, ਜਿਵੇਂ ਤੁਹਾਡੀਆਂ ਜੋਬਸ ਨੇ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਕੁਛ ਵੀ ਹੋ, ਤੁਸੀਂ ਆਪਦੇ ਘਰੇ ਕੰਮ ਕਰਦੇ ਹੋ, ਅਤੇ ਉਵੇਂ ਹੀ ਮੈਂ ਇੱਕ ਡਾਂਸਰ ਹਾਂ।
ਹਾਂ ਬਹੁਤ ਹਾਂ
ਮੇਰਾ ਇਹ ਕਿੱਤਾ ਹੈ, ਮੇਰਾ ਇਹ ਕੰਮ ਹੈ, ਤੁਸੀਂ ਮੈਨੂੰ ਨੀਚ ਨਾ ਸਮਝੋ।
ਬਹੁਤ ਬਹੁਤ ਕੁਝ ਤੁਹਾਨੂੰ ਲੋਕ ਕਹਿੰਦੇ ਵੀ ਹੋਣਗੇ ਵੀ ਨੋ- ਨੋਟ ਚੱਕਣ ਵਾਲੇ ਹੁੰਦੇ ਨੇ, ਨੋਟ ਸਿੱਟਦੇ ਆ, ਨੋਟ ਚੱਕਣ ਵਾਲੇ, ਇੱਦਾਂ ਦੀਆਂ ਸ਼ਬਦਾਵਲੀਆਂ ਵਰਤਦੇ ਹੋਣਗੇ।
ਹਾਂਜੀ ਹਾਂਜੀ, ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਵੇਂ ਤੁਹਾਡੇ ਕੰਮ ਹੁੰਦੇ ਨੇ, ਤੁਹਾਡੇ ਬਿਜ਼ਨਸ ਹੁੰਦੇ ਨੇ, ਉਵੇਂ ਸਾਡਾ ਇਹ ਕੰਮ ਹੈ।
ਹੂੰ
ਜਿੱਦਾਂ ਤੁਸੀਂ ਡਾਕਟਰ ਹੁੰਦੇ ਹੋ, ਕੋਈ ਤੁਸੀਂ ਰਿਪੋਰਟਰ ਹੋ ਜੀ, ਅਸੀਂ ਵੀ ਡਾਂਸਰ ਹਾਂ।
ਹੂੰ ਹੂੰ ਜੀ
ਬਸ ਸਾਡਾ ਕਿੱਤਾ ਹੈ, ਸਾਡਾ ਕੰਮ ਆ। ਅਸੀਂ ਇਹੀ ਕਵਾਂਗੇ ਕਿ ਇਹ 'ਚ ਕੋਈ ਗਲਤ ਨਹੀਂ ਹੈਗਾ। ਬਾਕੀ ਜਿਹੜੇ ਗਲਤ ਕਰਨ ਵਾਲੇ, ਸਹੀ ਕਰਨ ਵਾਲੇ, ਉਹ ਦੁਨੀਆ ਸਾਰਿਆਂ ਨੂੰ ਪਤਾ ਹੀ ਆ ਕੌਣ ਸਹੀ ਆ, ਕੌਣ ਗਲਤ ਆ।
ਹੂੰ
ਉੱਪਰ ਬੈਠਾ ਹੋਇਆ ਰੱਬ, ਬਾਕੀ ਸਭ ਜਾਣਦਾ।
ਹੂੰ ਕੋਈ ਹੁਣ ਡਰ ਨਹੀਂ ਹੈਗਾ ਵੀ ਤੁਸੀਂ ਸ਼ਰੇਆਮ ਇੱਦਾਂ ਆ ਕੇ ਮੀਡੀਆ ਦੇ ਵਿੱਚ ਬਿਆਨ ਦੇ ਰਹੇ ਹੋ, ਤੁਹਾਨੂੰ ਕੋਈ ਡਰ ਨਹੀਂ?
ਨਹੀਂ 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 ਨਹੀਂ, ਡਰ ਦੇਖੋ, ਡਰ ਇੱਕ ਹੁੰਦਾ ਵਾ ਰੱਬ ਦਾ ਹੁੰਦਾ ਆ, ਠੀਕ ਆ, ਅਤੇ ਬਾਕੀ ਡਰ ਕਾਹਦਾ ਆ?
ਹਾਂ ਹਾਂ
ਤੁਸੀਂ ਤਾਂ ਮੇਰੇ ਸਗੋਂ ਮੇਰੇ ਜਿਹੜੇ ਦਿਲ ਦੇ ਉਬਾੜ ਕੱਢਣ ਦੇ ਹੋ, ਸਗੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਜਦੋਂ ਬੰਦਾ ਭਰਿਆ ਹੁੰਦਾ ਕਿਸੇ।
ਲੱਗਦਾ ਤੁਹਾਡੀ ਇਮੇਜ ਨੂੰ ਤਾਂ ਨੁਕਸਾਨ ਪਹੁੰਚਿਆ, ਤੁਹਾਡੀ ਇਮੇਜ ਡਾਊਨ ਗਈ ਹੈ ਕਾਫੀ?
ਨਹੀਂ, ਮੈਨੂੰ ਜਿਨ੍ਹਾਂ ਨੇ ਮੈਨੂੰ ਪਿਆਰ ਕਰਨਾ, ਉਹਨਾਂ ਨੇ ਤਾਂ ਮੈਨੂੰ ਪਿਆਰ ਕਰਨਾ ਹੀ ਆ, ਕਿਉਂਕਿ ਉਹ ਸਾਰੇ ਮੈਨੂੰ ਕਹਿ ਰਹੇ ਨੇ ਕਿ ਤੂੰ ਚੰਗਾ ਕੀਤਾ ਆ, ਹੈ ਨਾ।
ਹਾਂ ਹਾਂ ਹਾਂ
ਤੂੰ ਜਿਹੜੇ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਵੀ ਪਤਾ ਵਾ ਸਹੀ ਕੀ ਆ ਅਤੇ ਗਲਤ ਕੀ ਆ। ਬਾਕੀ ਜਿਹੜੇ ਗਲਤ ਕਹਿ ਰਹੇ, ਸਹੀ ਕਹਿ ਰਹੇ ਆ। ਬਾਕੀ ਬੰਦਾ ਆਪਦੀਆਂ ਨਜ਼ਰਾਂ 'ਚ ਸਹੀ ਹੋਣਾ ਚਾਹੀਦਾ।
ਹੂੰ ਬਿਲਕੁਲ
ਮੈਂ ਉੱਥੇ ਸਹੀ ਸੀ ਤਾਂ ਮੈਂ ਤਾਂ ਹੀ ਉੱਥੇ ਗਾਲਾਂ ਕੱਢੀਆਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਇਹਨਾਂ ਦਾ ਕਹਿਣਾ ਕਿ ਐਕਸ਼ਨ ਦਾ ਰਿਐਕਸ਼ਨ ਸੀਗਾ ਸਾਹਮਣੇ, ਉਹ ਐਕਸ਼ਨ ਐਦਾਂ ਦੇ ਹੋਏ ਕਿ ਰਿਐਕਸ਼ਨ ਇਸ ਤਰੀਕੇ ਦੇ ਦਾ ਉਹ ਦੇਣਾ ਉੱਥੇ ਮਜਬੂਰੀ ਬਣ ਗਈ ਸੀ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਪੱਲਾ, RozanaSpokesman, Ludhiana.